ਅਸਲਾਮੁਆਲਿਕਮ ਹਾਂ ਭਾਈ ਕੀ ਹਾਲ ਹੈ ਸ਼ੁਕਰ ਆ ਰੱਬ ਦਾ ਭਾਈ ਤੁਸੀਂ ਸੁਣਾਓ ਯਾਰ ਭਾਈ ਯਾਰ ਭਾਈ ਆ ਪਠਾਨ ਜਿਹੜੇ ਆ ਇਹ ਸ਼ਾਇਦ ਇੱਕ ਵਾਰੀ 4000 ਮੰਗ ਕੇ ਤੇ 400 ਵੀ ਦੇ ਦਿੰਦੇ ਆ ਹਾਂਜੀ ਇਹਨਾਂ ਦੇ ਬਾਰੇ ਕੋਈ ਮੈਨੂੰ ਚੁਟਕਲਾ ਸੁਣਾਓ ਯਾਰ ਇਹ ਭਾਈ ਇਹਨਾਂ ਦਾ ਸਟਾਈਲ ਹੈ ਆ ਇਹਨਾਂ ਦਾ ਚੀਜ਼ ਦੇ ਪੈਸੇ ਇੰਨੇ ਮੰਗ ਲੈਂਦੇ ਆ ਹਾਂ ਹੁਣ 4000 ਮੰਗਿਆ ਚੀਜ਼ ਦਾ ਤੇ ਅੱਗੋ ਬੰਦਾ ਸ਼ਰਮਿੰਦਾ ਹੁੰਦਾ ਵਿਚਾਰਾ ਚਾਹਸੋ ਟਰੀ ਕਾਉਗਾ ਹਾਂ ਇਹਦਾ ਮੁੰਗਾ ਕਹਦਾ ਯਾਰ ਚਲੋ 2500 ਲੈ ਲਓ 3000 ਲੈ ਲਓ ਤੇ ਇਹ ਵੇਚ ਦਿੰਦੇ ਚੀਜ਼ ਚੀਜ਼ ਉਹ 400 ਵਾਲੀ ਹੁੰਦੀ ਆ ਹਾਂ ਬੰਦਾ ਜਿਹੜਾ ਨਪੋਲ ਹੋਇਆ ਉਹ ਫਸ ਜਾਂਦਾ ਇਹਨਾਂ ਦੇ ਬਾਈ ਬੜੇ ਚੁਟਕਲੇ ਆ ਯਾਰ ਪਠਾਨਾਂ ਦੇ ਇਹਨਾਂ ਦੇ ਬਾਰੇ ਬਣਾਉਂਦਾ ਯਾਰ ਕੋਈ ਪਠਾਨ ਸੀਗਾ ਉਹਨੇ ਕਾਰੋਬਾਰ ਦੀ ਨਾ ਜੀ ਚਿੜੀਆ ਘਰ ਬਣਾ ਲਿਆ ਅੱਛਾ ਤੇ ਉਹ ਜਨਾਬ ਜਦੋਂ ਆਇਆ ਚਿੜੀਆ ਘਰ ਬਣਾ ਕੇ ਤੇ ਬਾਹਰ ਨਾ ਰਿਸ਼ਤੇ ਆ ਲਿਖ ਕੇ ला ਦਿੱਤਾ ਹੂੰ ਵੀ ਟਿਕਟ 50 ਰੁਪਏ ਦੀ ਅੱਛਾ 500 ਰੁਪਏ ਦਾ ਟਿਕਟ ਰੱਖ ਦਿੱਤੀ ਹਾਂ ਹਾਂ ਉਹ ਆਵੇ ਕੋਈ ਨਾ ਤੇ ਉਹ ਬੜਾ ਪਰੇਸ਼ਾਨ ਉਹ ਬਾਹਰ ਰੇਟ ਸੁਣ ਕੇ ਦੁਨੀਆ ਲੰਗੀ ਜਾਵੇ ਆਵੇ ਕੋਈ ਨਾ ਪੈਸੇ ਜਾਂਦੇ ਆ ਹਾਂ ਉਹ ਜਿਹੜਾ ਬੜਾ ਪਰੇਸ਼ਾਨ ਆ ਤਾਂ ਉਹਦੇ ਆ ਗਈ ਜ਼ਿਹਨ ਚ ਸਕੀਨ ਹਾਂ ਹਾਂ ਉਹਨੇ ਜਨਾਬ ਬੋਰਡ ਲਾ ਦਿੱਤਾ ਉਹ ਤਾਂ ਬੋਰਡ ਲਾ ਦਿੱਤਾ ਵੀ ਫ੍ਰੀ ਚੜੀਆਂ ਕਾ ਵੀ ਸਾਰ ਫ੍ਰੀ ਹਾਂ ਜਿਹੜਾ ਮਰਦੀ ਫ੍ਰੀ ਦੇਖੋ ਟਿਕਟ ਫ੍ਰੀ ਹਾਂ ਹਾਂ ਜਨਾਬ ਉਹ ਲਾਣਾ ਲੱਗੀਆਂ ਵੈਂਦਿਆਂ ਵੈਂਦਿਆਂ ਭਰ ਗਿਆ ਜਨਾਬ ਉਹ ਚੜੀਆਂ ਕਾ ਉੱਥੇ ਪੈਰ ਰੱਖਣ ਨੂੰ ਤਾਂ ਨਾ ਲੱਭੇ ਪਠਾਨ ਜੀ ਨਾ ਚਿੜੀਆ ਘਰ ਦਾ ਗੇਟ ਬੰਦ ਕਰਤਾ ਅੰਦਰੋਂ ਕੁੰਡਾ ਲਾ ਤਾਲਾ ਮਾਰ ਦਿੱਤਾ ਅੱਛਾ ਅੰਦਰੋਂ ਤਾਲਾ ਮਾਰ ਦਿੱਤਾ ਤਾਲਾ ਮਾਰਤਾ ਤੇ ਅੰਦਰ ਦਾ ਸ਼ੇਰ ਖੁੱਲੇ ਚੜ ਦਿੱਤੇ ਜੀ ਨਾ ਬੋਲ ਕੇ ਬੁਏ ਕੇ ਨਾ ਅੰਦਰਲੇ ਬਾਰੇ ਬੋਲਦਾ ਹਤਾ ਉਹਦੀ 200 ਰੁਪਿਆ ਫੀਸ ਲਾ ਦੇਦੀ ਤੇ ਟਿਕਟ ਰੱਖਦੀ ਬਾਹਰ ਨਿਕਲਣ ਦੀ ਅਬ ਜਣਾ ਬਾਹਰ ਹੋਏ ਨਿਕਲੋ ਜਿਹੜਾ 200 ਰੁਪਿਆ ਦੋ 200 ਰੁਪਿਆ ਦਊਗਾ ਉਹ ਤਾਂ 500 ਵੀ ਰੱਖ ਦਿੰਦਾ ਤਾਂ ਵੀ ਥੋੜਾ ਸੀ ਮੇਰੇ ਪਿਓ ਜੀ ਦਾ ਇਹ ਤਾਂ ਸੌਖਾ ਬਦਲਾ ਨ ਬਣਿਆ ਹੋਇਆ ਹਾਂ ਹਾਂ ਕਹਿੰਦੇ ਵੀ ਜਿਹੜਾ ਕੋਈ ਪਠਾਨ ਸੀਗਾ ਤੇ ਉਹ ਨਾ ਉਹਨੇ ਨਾ ਕੋਈ ਕਾਰੋਬਾਰ ਸ਼ੁਰੂ ਕੀਤਾ ਹੂੰ ਤੇ ਜਨਾਬ ਉਹ ਔਨਲਾਈਨ ਕਾਰੋਬਾਰ ਸ਼ੁਰੂ ਕੀਤਾ ਅੱਛਾ ਤੇ ਇਸ਼ਤਿਹਾਰ ਦਿੱਤਾ ਅਖਬਾਰ ਦੇ ਵਿੱਚ ਉਹਦੇ ਤੇ ਲਿਖਿਆ ਹੋਇਆ ਵੀ ਤੁਸੀਂ ਨਾ ਸਾਡੇ ਕੋਲ ਕੋਈ ਕੈਸੀ ਪ੍ਰੋਡਕਟ ਹੈ ਹਾਂ ਐਸੀ ਚੀਜ਼ ਹੈ ਵੀ ਜਿਹੜੀ ਤੁਸੀਂ ਪਾਓਗੇ ਨਾ ਤੁਸੀਂ ਇਸਤੇਮਾਲ ਕਰੋਗੇ ਹਾਂ ਤੇ ਤੁਸੀਂ ਕਿਸੇ ਨੂੰ ਦੇਖ ਨਹੀਂ ਸਕਦੇ ਆ ਵੀ ਹਾਂ ਹਾਂ ਤੇ ਦੇਖ ਨਹੀਂ ਸਕਦੇ ਤੇ ਤੁਸੀਂ ਜਨਾਬ ਕਿਸੇ ਨੂੰ ਦੇਖ ਸਕਦੇ ਹੋ ਲੋਕਾਂ ਨੂੰ ਬਾਸਾਨੀ ਅੱਛਾ ਤੁਸੀਂ ਸਾਰਿਆਂ ਨੂੰ ਦੇਖੋਗੇ ਤੇ ਤੁਹਾਨੂੰ ਕੋਈ ਨਹੀਂ ਦੇਖ ਸਕਦਾ ਤੁਸੀਂ ਦੇਖ ਸਕਦਾ ਅੱਛਾ ਕੀਮਤ ਉਹਦੀ ਰੱਖ ਦਿੱਤੀ 5000 ਰੁਪਇਆ ਅੱਛਾ ਉਹ ਜਨਾਬ ਉਹ ਇੱਕ ਵੇਂ ਤਾਂ ਹਰ ਬੰਦਾ ਪਰੇਸ਼ਾਨ ਹੁੰਦਾ ਵੀ ਕਿਹੜਾ ਵਾ ਦਿਂਦਾ ਚਰਾਗੇ ਨਾ ਤੇ ਇੱਥੇ ਆ ਗਿਆ ਤੇਰੀ ਤੁਸੀਂ ਤੁਸੀਂ ਇਸਤੇਮਾਲ ਕਰਕੇ ਦੇਖ ਨਹੀਂ ਸਕਦੇ ਤੁਹਾਨੂੰ ਦੇਖ ਨਹੀਂ ਸਕਦਾ ਤੁਸੀਂ ਸਭ ਨੂੰ ਦੇਖ ਸਕਦੇ ਹੋ ਹਾਂ ਹਾਂ ਉਹ ਜਨਾਬ ਨਾ ਇੱਕ ਲੜਕੀ ਬੜੀ ਹੈਰਾਨ ਹੋ ਗਈ ਉਹਨੇ ਆਰਡਰ ਲਾਤਾ ਜੀ ਆਰਡਰ ਦਿੱਤਾ ਉਹਨੇ ਕਿ ਕੋਈ ਲੋਕੀ ਚੀਜ਼ ਹੀ ਆ ਹਾਂ ਵੀ ਚਲੋ ਆਰਡਰ ਦਿੱਤਾ ਤੇ ਜਨਾਬ ਉਹ ਨਾ ਮੰਗਵਾਈ ਤੇ ਬੜੀ ਖੁਸ਼ੀ ਖੁਸ਼ੀ ਆਇਆ ਕਰਕੇ ਪਾਰਸਲ ਖੋਲਿਆ ਤੇ ਵਿੱਚੋਂ ਜਨਾਬ ਟੋਪੀ ਵਾਲਾ ਬੁਰਕਾ ਨਿਕਲ ਆਇਆ ਸੁਣ ਲੈ ਲਾ ਮੇਕ ਕੋਲ ਬਹੁਤ 11200 ਦੀ ਚੀਜ਼ ਉਹਦੇ 5000 ਦੀ ਤੁਨ ਕੱਢੀ 5000 ਦੀ ਤੁਨ ਕੱਢੀ ਇਹ ਹਾਲ ਹੈ ਦਾਦਾ ਇਹਦਾ ਹੁਣ ਜਨਾਬ ਇੱਕ ਸ਼ੁਗਲ ਹੋ ਸੁਣੋ ਵੀ ਜਿੱਦਾਂ ਨਾ ਕੋਈ ਪਠਾਨ ਸੀਗੇ ਹਾਂ ਪਠਾਨ ਸੀਗੇ ਤੇ ਉਹ ਨਾ ਕਬਰ ਇਹ ਹੁਣ ਮਤਲਬ ਕਾਰੋਬਾਰੀ لحاظ ਨਾਲ ਨਹੀਂ ਇਹ ਵੈਸੇ ਇੱਕ ਛੁਟਕਲੇ ਬਣੇ ਹੋਏ ਆ ਹਮਦਾ ਹੀ ਆ ਕੇ ਪਠਾਨ ਸੀਗੇ ਉਹ ਨਾ ਜਨਾਬ ਉਹਨਾਂ ਦੇ ਨਾ ਪਿੰਡ ਦੇ ਉੱਤੋਂ ਦੀ ਹੈਲੀਕਾਪਟਰ ਗੁਦਰਿਆ ਅੱਛਾ ਥੋੜਾ ਜੱਗ ਜਾਕਣ ਕਿਤੇ गिर ਕੇ ਤਬਾਹ ਹੋ ਗਿਆ ਹਾਂ ਤੇ ਜਨਾਬ ਉਹਨਾਂ ਨੇ ਨਾ ਪਠਾਨਾਂ ਨੇ ਆ ਸੋਚਿਆ ਕਿ ਚਲੋ ਯਾਰ ਕੋਈ ਨੇਕੀ ਖੱਟ ਲਈਏ ਆ ਕੋਈ ਖੜਕ ਤੜਕਾ ਹੋਇਆ ਤੇ ਨੱਥੇ ਉਹਨੂੰ ਭੱਜੇ ਸਾਰੇ ਉੱਥੋਂ ਨਿਕਲ ਕੇ ਨਾ ਮਦਦ ਵਾਸਤੇ ਭੱਜੇ ਹਾਂ ਤੇ ਜਨਾਬ ਉਹਨਾਂ ਨੇ ਜਾ ਕੇ ਨਾ ਫਟਾਫਟ ਆਪਣੀ ਮਦਦ ਆਪ ਦੇ ਤਹਿਤ ਹੀ ਨਾ ਹੂੰ ਰੈਸਕਿਊ ਪਹੁੰਚਣ ਤੋਂ ਪਹਿਲੇ ਪਹਿਲੇ ਆਹ ਸਹੀ ਤੇ ਉਹਨਾਂ ਨੇ ਜਨਾਬ ਉੱਥੇ ਨਾ ਮਲਬੇ ਥਲੋਂ ਲਾਚਾਲੂ ਚਾ ਕਢਣੀਆਂ ਸ਼ੁਰੂ ਕਰਤੀਆਂ ਬੰਦਿਆਂ ਨੂੰ ਜਿਹੜੇ ਜ਼ਿੰਦਾ ਸੀ ਉਹਨਾਂ ਨੂੰ ਬਚਾਉਣਾ ਸ਼ੁਰੂ ਕਰਤਾ ਹੂੰ ਜਦੋਂ ਜਨਾਬ ਰੈਸਕਿਊ ਅਮਲਾ ਪਹੁੰਚਿਆ ਹਾਂ ਸੀਨੀਅਰ ਅਫਸਰ ਪਹੁੰਚੇ ਹਾਂ ਉਹਨਾਂ ਨੇ ਦੇਖਿਆ ਕਿ ਉਹ ਜਨਾਬ ਕੱਢ ਕੱਢ ਕੇ ਤੇ ਉਹਨਾਂ ਨੇ ਕੋਈ 600 ਲਾਸ਼ ਜਮਾ ਕੀਤੀ ਪਈ ਉੱਥੇ 600 ਲਾਸ਼ ਕੱਢੀ ਪਈ ਕੱਢੀ ਪਈ ਓਏ ਉਹ ਬੜੇ ਹਰਾਨ ਹੋਏ ਵੀ ਹੈਲੀਕਾਪਟਰ ਤੇ ਬੈਠਦੇ ਹੀ ਸਾਫ ਤਰਤਾ ਅਰੇ 600 ਕਿੱਥੋਂ ਕੱਢੀ ਬੈਠੇ 600 ਕਿੱਥੋਂ ਕਰਦਾ ਉਹ ਬਾਬਾ ਜੀ ਉਹ ਜਹਾਜ਼ ਜਿਹੜਾ ਨਾ ਹੈਲੀਕਾਪਟਰ ਉਹ ਤਬਾਹ ਹੋਇਆ ਸੀ ਕਬਰਸਤਾਨ ਚ ਤੇ ਉਹ ਸਾਰੀ ਇਧਰ ਮੁਰਦਾ ਹੀ ਕੱਢ ਕੱਢ ਕੇ ਕਬਰਾ ਦੇ ਮੁਰਦੇ ਕੜਗੜ ਮਾਰ ਰੱਖਦੇ ਤੇਰਨਾ ਆਉਂਦਾ ਤਾਂ ਕਿਆ ਓਏ ਓਏ ਜਿੱਦਾਂ ਬਾਬਾ ਜੀ ਹੁੰਦਾ ਹਾਂ ਇੱਕ ਯਾਰੇ ਪਠਾ ਨੇ ਬਹੁਤ ਮザਈਆ ਬਣਾਈ ਰੱਖੇ ਆ ਤੁਸੀਂ ਕੁੜਜੇ ਬਣਾ ਬਣਾ ਕੇ ਬਹੁਤ ਚੁਕਲੇ ਬਹੁਤ ਉਹ ਜਦੋਂ ਨਾ ਜਿੱਦਾਂ ਕੋ ਸਰਦਾਰ ਸੀਗਾ ਹਾਂ ਹਾਂ ਸਰਦਾਰ ਤੇ ਪਠਾਨ ਦੋਸਤ ਸੀ ਹਾਂ ਤੇ ਬੇਲੀ ਬਣੇ ਹੋਏ ਸੀ ਅੱਛਾ ਸਰਦਾਰ ਵਿਚਾਰਾ ਰੋਂ ਡਿਆ ਹੋਵੇ ਹਾਂ ਤੇ ਉਹਦੀ ਮੁਰਗੀ ਮਰ ਗਈ ਤੇ ਰੋਂਣ ਲੱਗਿਆ ਹੋਵੇ ਆ ਸਹੀ ਉਤੋਂ ਪਠਾਨ ਆ ਗਿਆ ਹੁੰਦਾ ਕਿਹਾ ਵੀ ਸਰਦਾਰਾ ਕੀ ਹੋਇਆ ਤੈਨੂੰ ਆ ਰੋਈ ਜਾਣਾ ਯਾਰ ਰੋਂ ਕੋ ਦਿਆਂ ਤੂੰ ਹਾਂ ਹਾਂ ਤੇ ਉਹਨੇ ਕਿਹਾ ਜੀ ਮੇਰੀ ਮੁਰਗੀ ਮਰ ਗਈ ਉਹਨੇ ਕਿਹਾ ਯਾਰ ਕੀ ਹੋ ਗਿਆ ਮੁਰਗੀ ਮਰ ਗਈ ਤਾਂ ਹਾਂ ਹਾਂ ਐ ਮੁਰਗੀ ਪਿੱਛੇ ਹੰਦਾ ਤੂੰ ਰੋ ਰੋ ਪਾਗਲ ਹੋਣ ਦਿਆ ਉਨੇ ਕਦੇ ਮੇਰਾ ਦਾਦਾ ਮਰਿਆ ਸੀ ਹਾਂ ਤੇ ਮੈਂ ਕੋ ਰੋਇਆ ਮੈਂ ਰੋਣਾ ਕੋਈ ਦੇਖ ਆ ਮੈਨੂੰ ਰੋਂਦਾ ਦੇਖਿਆ ਦੇਖਿਆ ਕਦੀ ਤੇਰਾ ਦਾਦਾ ਕਿਹੜਾ ਅੰਡਾ ਦਿੰਦਾ ਸੀ ਇਹਨਾਂ ਮੇਰੀ ਬੁਤ ਕੀ ਅੰਡਾ ਦਿੰਦੀ ਸੀ ਤੇਰੀ ਵਰਗੀ ਤਾਂ ਖੜਾ ਵੱਡਾ ਦਿੱਤੀ ਸੀ ਹੋਏ ਤੇਰਾ ਜਿਹੜਾ ਦਾਦਾ ਅੰਡਾ ਦਿੰਦਾ ਸੀ